ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਪਹਿਲੇ ਪਾਣੀ ਬਾਰੇ। ਇਹ ਸਾਰੀ ਜਿਹੜੀ ਹਰੇਵਾਈ ਆਪਾਂ ਦੇਖ ਰਹੇ ਹਾਂ, ਇਹ ਪਰਾਲੀ ਵਾਲੀ ਕਣਕ ਹੈ ਸਾਰੀ, ਸਰਫੇਸ ਸੀਡਡ ਵੀਟ ਹੈ ਇਹ। ਆਹ ਦੇਖ ਸਕਦੇ ਹਾਂ ਆਪਾਂ, ਪਰਾਲੀ ਸਾਰੀ ਉਵੇਂ ਪਈ ਹੈ ਤੇ ਸੁੰਡੀ ਸਾਂਡੀ ਵਾਲਾ ਵੀ ਕੋਈ ਕੁਛ ਨਹੀਂ ਹੈ ਇਹਦੇ ਵਿੱਚ, ਕਿਤੇ ਕੋਈ ਸੁੰਡੀ ਨਹੀਂ ਪਈ। ਤੇ ਆਪਾਂ ਇਹਨਾਂ ਨੂੰ ਪਹਿਲਾ ਪਾਣੀ ਲਾਇਆ ਅੱਜ। ਇਸ ਦੀ ਬਿਜਾਈ ਜਿਹੜੀ ਉਹ ਕੀਤੀ ਗਈ ਹੈ ਇੱਕ ਨਵੰਬਰ ਦੋ ਹਜ਼ਾਰ ਚੌਵੀ ਦੀ ਹੈ। ਆਹ ਪਾਣੀ ਆਪਾਂ ਦੇਖ ਸਕਦੇ ਹਾਂ, ਪਾਣੀ ਉਰੇ ਤੱਕ ਆ ਗਿਆ। ਤਾਂ ਇੱਧਰ ਆਪਾਂ ਕਣਕ ਦਾ ਲੋਰ ਵੀ ਦੇਖ ਸਕਦੇ ਹਾਂ। ਕਿਸਮ ਹੈ ਇਹ ਡੀ ਵੀ ਡਬਲਯੂ ਤਿੰਨ ਸੌ ਸਤਾਈ ਤੇ ਵਿੱਚ ਇਹਦੇ ਨਾਲ ਰਲਾਈ ਆਪਾਂ ਨੇ ਪੀ ਬੀ ਡਬਲਯੂ ਅੱਠ ਸੌ ਛੱਬੀ, ਤੇ ਦੋ ਕਿਸਮਾਂ ਨੂੰ ਰਲਾ ਕੇ ਆਪਾਂ ਇਹ ਕਣਕ ਦੀ ਬਿਜਾਈ ਕੀਤੀ ਹੈ। ਆਪਾਂ ਦੇਖ ਸਕਦੇ ਹਾਂ ਕਣਕ ਬਹੁਤ ਸੋਹਣੀ ਕਣਕ ਖੜੀ ਹੈ। ਆਹ ਹੇਠੋਂ ਵੀ ਆਪਾਂ ਦੇਖੀਏ, ਬਹੁਤ ਵਧੀਆ ਇਹਦੀ ਗਰੋਥ ਹੈ। ਜੇ ਆਪਾਂ ਦੇਖੀਏ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਪੱਤਿਆਂ ਦੀ ਸਟੇਜ ਦੇ ਉੱਪਰ ਇਹ ਆ ਗਈ। ਬਾਕੀ ਪਰਾਲੀ ਨਾਲ ਸੁੰਡੀ ਦੇ ਸੰਬੰਧ ਦੀ ਮਿੱਥ ਨੂੰ ਵੀ ਇਹ ਖਤਮ ਕਰਦੀ ਹੈ ਵੀ ਪਰਾਲੀ ਇਹਦੇ ਵਿੱਚ ਸੁੰਡੀ ਹੈ ਜਿਹੜੀ ਉਹ ਪੈਂਦੀ ਹੈ। ਇੱਥੇ ਆਪਾਂ ਸਾਰੀ ਪਰਾਲੀ ਵਿੱਚ ਹੈ ਤੇ ਬਿਜਾਈ ਵੀ ਇੱਕ ਨਵੰਬਰ ਦੀ ਹੈ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ। ਤਾਂ ਇਸ ਤਰ੍ਹਾਂ ਦੀ ਕਣਕ ਆਪਾਂ ਨੂੰ ਇਹ ਦਿਖਾਈ ਦੇ ਰਹੀ ਹੈ। ਯੂਰੀਏ ਦੀ ਮੈਨੇਜਮੈਂਟ ਦੇ ਵਿੱਚ ਆਪਾਂ ਨੇ ਇਸ ਇੱਕ ਏਕੜ ਦੇ ਹਿਸਾਬ ਨਾਲ ਜੇ ਦੇਖੀਏ, ਦੋ ਏਕੜ ਖੇਤ ਹੈ ਇਹ, ਤੇ ਇੱਕ ਏਕੜ ਦੇ ਵਿੱਚ ਆਪਾਂ ਨੇ ਅੱਧਾ ਗੱਟਾ ਜਿਹੜਾ ਯੂਰੀਏ ਦਾ ਉਹ ਛਿੱਟਾ ਮਾਰਿਆ, ਇੱਕ ਗੱਟਾ ਆਪਾਂ ਨੇ ਪਾਣੀ 'ਚ ਚਲਾਇਆ। ਉੱਥੇ ਆਪਣਾ ਤਰਕ ਇਹ ਆ ਵੀ ਜਿੱਥੇ ਪਰਾਲੀ ਜ਼ਿਆਦਾ ਹੈ, ਇਹ ਪਿਛਲੀ ਵਾਰ ਆਪਾਂ ਦੇਖਿਆ, ਉੱਥੇ ਜਿਹੜਾ ਰੇਹ ਹੈ ਉਹ ਪਰਾਲੀ ਦੇ ਉੱਪਰ ਹੀ ਡਿੱਗਿਆ ਰਹਿੰਦਾ, ਇਹਦੇ ਹੇਠਾਂ ਤੱਕ ਜੜ੍ਹਾਂ ਤੱਕ ਨਹੀਂ ਪਹੁੰਚ ਪਾਉਂਦਾ। ਤਾਂ ਇਸ ਕਰਕੇ ਆਪਾਂ ਨੇ ਇਸ ਵਾਰ ਇਹ ਪ੍ਰੈਕਟਿਸ ਕੀਤੀ। ਤਾਂ ਕੁੱਲ ਡੇਢ ਥੈਲਾ ਯੂਰੀਏ ਦਾ ਆਪਾਂ ਨੇ ਪਹਿਲੇ ਪਾਣੀ ਦੇ ਨਾਲ ਇਹਨੂੰ ਦਿੱਤਾ, ਤੇ ਐਜ਼ it is ਉੱਧਰ ਵੀ ਇਹੀ ਹੈ। ਤੇ ਕੁਛ ਕਿਉਂਕਿ ਜਿਹੜਾ ਯੂਰੀਆ ਉਹ ਪਰਾਲੀ ਦੇ ਵਿੱਚ ਵੀ ਰਹਿ ਜਾਂਦਾ, ਪਰਾਲੀ ਨੇ ਵੀ ਉਹਨੂੰ ਸੋਖਣਾ ਹੁੰਦਾ ਹੈ ਨਾ, ਤੇ ਉਹ ਗਲੂਗੀ ਵੀ, ਤੇ ਉਹ ਯੂਰੀਆ ਉੱਥੇ ਵੀ ਉਹਨੂੰ ਗਾਲਣ ਦੇ ਵਿੱਚ ਵੀ ਸਹਾਇਕ ਹੋਊਗਾ। ਤੇ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਆਪਾਂ ਨੇ ਇਹ ਦੋ ਤਰੀਕਿਆਂ ਨਾਲ ਇਹਦੇ 'ਚ ਯੂਰੀਆ ਪਾਇਆ। ਬਾਕੀ ਜਿਹੜੇ ਵੀਰ ਪਹਿਲਾਂ ਸਰਫੇਸ ਸੀਡਿੰਗ ਨਾਲ ਕਣਕ ਦੀ ਬਿਜਾਈ ਕਰ ਰਹੇ ਨੇ, ਉਹ ਆਪਣੇ ਸੁਝਾਅ ਕਮੈਂਟਸ ਦੇ ਵਿੱਚ ਦੇ ਸਕਦੇ ਨੇ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।